ਕਿਸਾਨਾਂ ਨੂੰ ਚੰਡੀਗੜ੍ਹ ਜਾਣ ਤੋਂ ਰੋਕਣ ਦੇ ਲਈ ਪੰਜਾਬ ਪੁਲਿਸ ਵੱਲੋਂ ਨਾਕੇ ਲਗਾਏ ਗਏ ਹਨ, ਜਿੱਥੇ ਤੁਹਾਨੂੰ ਨਦਾਮਪੁਰ ਦੇ ਨਾਲ ਨਾਲ ਭਵਾਨੀਗੜ੍ਹ ਦੀਆਂ ਤਸਵੀਰਾਂ ਦਿਖਾਉਣੇ ਆ, ਜਿੱਥੇ ਆਨੰਦ ਪੈਲੇਸ ਦੇ ਨਜ਼ਦੀਕ ਨੈਸ਼ਨਲ NH7 ਦੇ ਉੱਤੇ ਨਾਕਾ ਲਾਇਆ ਗਿਆ ਹੈ। ਬਠਿੰਡਾ ਜੀਰਕਪੁਰ ਰੋਡ ਦੇ ਉੱਤੇ ਨਾਕਾ ਲਗਾਏ ਗਏ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਪੰਜਾਬ ਪੁਲਿਸ ਵੱਲੋਂ ਜਿੱਥੇ ਬੜੇ ਬੜੇ ਟਿੱਪਰ ਭਰਤ ਨਾਲ ਭਰੇ ਖੜੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਤੁਹਾਡੇ ਸਾਹਮਣੇ ਦਿਖਾਏ ਜਾ ਰਹੇ ਹਨ। ਨਾਕੇ ਵੀ ਲੱਗਿਆ ਹੋਇਆ ਪੂਰਨ ਤੌਰ ਤੇ, ਜਿੱਥੇ ਚੈਕਿੰਗ ਕੀਤੀਆਂ ਜਾ ਰਹੀਆਂ ਹਨ। ਤਸਵੀਰਾਂ ਤੁਹਾਡੇ ਸਾਹਮਣੇ ਨਜ਼ਰ ਆ ਰਹੀਆਂ ਹਨ। ਤੇ ਅੱਜ ਜਦੋਂ ਘਰੋਂ ਨਿਕਲਦੇ ਹੋ ਤਾਂ ਬਹੁਤ ਧਿਆਨ ਨਾਲ ਨਿਕਲਣਾ ਸਮਾਂ ਹੈ, ਕਿਉਂਕਿ ਅੱਜ ਜਿੱਥੇ ਥਾਂ ਥਾਂ ਪੰਜਾਬ ਪੁਲਿਸ ਵੱਲੋਂ ਨਾਕੇ ਲਗਾਏ ਗਏ ਹਨ। ਅਤੇ ਇਸ ਮੌਕੇ ਤੇ DSP Rahul ਕੌਸ਼ਲ ਭਵਾਨੀਗੜ੍ਹ ਨੇ ਕੀ ਕਿਹਾ ਅਤੇ ਇਸ ਮੌਕੇ ਤੇ ਨਾਕਿਆਂ ਦੀ ਤਸਵੀਰਾਂ ਤੁਹਾਡੇ ਸਾਹਮਣੇ ਪੁਲਿਸ ਵੱਲੋਂ ਲਾਏ ਗਏ ਹਨ। ਸਖਤਾਈ ਪੂਰਨ ਤੌਰ ਤੇ ਜਾਂਚ ਕੀਤੀਆਂ ਜਾ ਰਹੀਆਂ ਹਨ। ਕਿਸਾਨਾਂ ਨੂੰ ਅੱਜ ਚੰਡੀਗੜ੍ਹ ਵਿੱਚ ਧਰਨੇ ਤੇ ਜਾਣ ਤੋਂ ਰੋਕਣ ਦੇ ਲਈ ਪ੍ਰਬੰਧ ਕੀਤੇ ਗਏ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ DSP Rahul ਕੌਸ਼ਲ।
ਹਾਂਜੀ ਸਰ, ਤੁਹਾਡਾ ਨਾਮ?
ਮੇਰਾ ਨਾਮ DSP Rahul ਕੌਸ਼ਲ ਹੈ। ਮੈਂ ਭਵਾਨੀਗੜ੍ਹ ਸਬ ਡਿਵੀਜ਼ਨ ਵਿੱਚ ਪੋਸਟਡ ਹਾਂ।
ਸਹੀ ਹੈ।
ਤੇ ਅੱਜ
ਸਰ, ਅੱਜ ਕਿਸਾਨਾਂ ਵੱਲੋਂ ਚੰਡੀਗੜ੍ਹ ਜਾਣ ਦੀ ਕਾਲ ਦਿੱਤੀ ਗਈ ਹੈ ਤਾਂ ਪੰਜਾਬ ਭਰ ਦੇ ਵਿੱਚ ਨਾਕੇਬੰਦੀ ਹੈ, ਭਵਾਨੀਗੜ੍ਹ ਪੁਲਿਸ ਦੇ ਕੀ ਇੰਤਜ਼ਾਮ ਨੇ?
ਦੇਖੋ, ਸਾਰੇ ਕਿਤੇ ਬਹੁਤ ਵਧੀਆ ਇੰਤਜ਼ਾਮ ਕੀਤੇ ਗਏ ਨੇ। ਸਾਡੇ ਅਲੱਗ-ਅਲੱਗ ਜਗ੍ਹਾ ਤੇ ਨਾਕਾਬੰਦੀ ਕੀਤੀ ਗਈ ਹੈ, ਪ੍ਰੋਪਰ ਪੁਲਿਸ ਦੀ ਡਿਪਲੋਇਮੈਂਟ ਕੀਤੀ ਗਈ ਹੈ। ਤੇ ਅਸੀਂ ਜੇਕਰ ਕੋਈ ਕਿਸਾਨ ਭਾਈਚਾਰਾ ਸਾਡਾ ਆਉਂਦਾ, ਸਾਡੇ ਕੋਲ ਐਂਬੂਲੈਂਸ ਦਾ, ਅਦਰ ਹਰ ਇੱਕ ਚੀਜ਼ ਦਾ ਸਾਡੇ ਕੋਲ ਇੱਥੇ ਇੰਤਜ਼ਾਮ ਕੀਤਾ।
ਸਹੀ ਹੈ। ਤਾਂ ਉਹਨਾਂ ਨੂੰ ਕੋਈ ਸਰ ਖਾਸ ਜਗ੍ਹਾ ਵੀ ਦਿੱਤੀ ਗਈ ਹੈ ਜੇਕਰ ਉਹ ਪ੍ਰੋਟੈਸਟ ਕਰਦੇ ਨੇ ਤਾਂ?
ਨਹੀਂ, ਹੁਣ ਉਹਨਾਂ ਤੇ ਡਿਪੈਂਡ ਕਰਦਾ ਉਹ ਕਿਸ ਤਰ੍ਹਾਂ ਦਾ ਬਿਹੇਵ ਕਰਦੇ ਨੇ। ਵੈਸੇ ਸਾਡੇ ਵੱਲੋਂ ਉਹਨਾਂ ਨੂੰ ਬਹੁਤ ਪੀਸਫੁਲ ਪ੍ਰੋਟੈਸਟ ਕਰਨ ਵਾਸਤੇ ਅਸੀਂ ਜਗ੍ਹਾ ਪ੍ਰੋਵਾਈਡ ਰੱਖੀਆਂ ਹੋਈਆਂ ਨੇ ਆਪਣੇ।
ਤਾਂ ਲੋਕਾਂ ਦੀ ਸੁਰੱਖਿਆ ਦੇ ਲਈ ਵੀ ਸਰ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ?
ਬਿਲਕੁਲ ਬਿਲਕੁਲ, ਹੁਣ ਸਾਡੀ ਨਾਕਾਬੰਦੀ ਚੱਲ ਰਹੀ ਹੈ, ਉਹਦੇ ਨਾਲ ਅਸੀਂ ਵਿੱਚ ਵਿੱਚ ਚੈਕਿੰਗ ਵੀ ਕਰ ਰਹੇ ਹਾਂ ਤੇ ਉਹਦੇ ਨਾਲ ਇਹ ਹੈ ਵੀ ਚਲੋ ਲਾਅ ਐਂਡ ਆਰਡਰ we maintain ਰਹਿੰਦਾ ਤੇ ਨਾਲੇ ਸਾਡੀ ਚੈਕਿੰਗ ਵੀ ਹੋ ਜਾਂਦੀ ਹੈ।
ਸਰ, ਜੋ ਲੋਕ ਅੱਜ ਸਫ਼ਰ ਕਰ ਰਹੇ ਨੇ, ਉਹਨਾਂ ਨੂੰ ਕੋਈ ਮੈਸੇਜ ਵਗੈਰਾ, ਕੋਈ ਗਾਈਡਲਾਈਨਸ ਵਗੈਰਾ ਦਿੱਤੀਆਂ ਗਈਆਂ ਉਹਨਾਂ ਨੂੰ?
ਦੇਖੋ, ਫਿਲਹਾਲ ਕੋਈ ਐਸੀ ਗੱਲ ਨਹੀਂ ਹੈ, ਬਿਲਕੁਲ ਪੀਸਫੁਲ ਚੱਲ ਰਿਹਾ ਸਾਰਾ, ਟ੍ਰੈਫਿਕ ਵੀ ਬਿਲਕੁਲ ਖੁੱਲ੍ਹਾ ਹੈ। ਜੇਕਰ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਉਹਨਾਂ ਨੂੰ ਪਹਿਲਾਂ ਕਨਵੇ ਕਰ ਦਾਂਗੇ ਔਰ ਡਾਈਵਰਜ਼ਨ ਆਫ ਟ੍ਰੈਫਿਕ ਕਰ ਦਾਂਗੇ ਤੇ ਸਾਡੀ ਕੋਸ਼ਿਸ਼ ਹੋਊਗੀ ਹਮੇਸ਼ਾ ਵੀ ਇਹ ਪੀਸਫੁਲ ਰਹੇ ਸਾਰਾ।
ਸਰ, ਹੁਣ ਤੱਕ ਦਾ ਮਾਹੌਲ ਬਿਲਕੁਲ ਪੀਸਫੁਲ ਹੈ?
ਹਾਂਜੀ ਹਾਂ, ਬਿਲਕੁਲ ਪੀਸਫੁਲ ਹੈ ਜੀ।
Thank you sir.